ਮੇਰਾ ਥਿਆਨੇ ਕੀ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਕਿ ਇਹ ਧਾਰਮਿਕ ਮੁੱਦੇ ਦੇ ਉੱਤੇ ਬੀਜੇਪੀ ਤੇ ਆਰਐਸਐਸ ਲੜ ਰਹੀ ਹੈ ਇਹਨਾਂ ਦੇ ਏਜੰਡੇ ਦੇ ਵਿੱਚ ਰਾਮ ਮੰਦਰ ਹੈਗਾ ਰਾਮ ਮੰਦਰ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਬਹੁ ਗਿਣਤੀ ਹਿੰਦੂ ਨੂੰ ਆਪੀਰ ਦਿੱਤੀ ਹੈ ਜੇ ਸਾਨੂੰ ਵੋਟਾਂ ਪਾਓ ਔਰ ਰਾਮ ਮੰਦਰ ਇਹ ਵੀ ਦਿਖਾਉਣਾ ਚਾਹੁੰਦੇ ਆ ਕਿ ਇਹ ਉਸ ਜਗ੍ਹਾ ਦੇ ਉੱਤੇ ਇਹ ਜੇ ਸਾਰੀ ਹੋਈ ਹੈ ਜਿੱਥੇ ਮੁਸਲਮਾਨਾਂ ਦੀ ਬਬਰੀ ਮਸਜਿਦ ਸੀਗੀ ਸੋ ਮੇਰਾ ਮਤਲਬ ਕਹਿੰਦਾ ਹੈ ਕਿ ਮੁਸਲਮਾਨਾਂ ਦੇ ਉੱਤੇ ਜਿਤ ਹੋਣ ਦੇ ਕਾਰਨ ਇਹ ਰਾਮ ਮੰਦਰ ਦੀ ਸਾਰੀ ਹੋਈ ਹੋਈ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਹੈ ਕਿ ਇਹ ਧਾਰਮਿਕ ਮੁੱਦਾ ਹੈਗਾ ਤੇ ਧਾਰਮਿਕ ਮੁੱਦੇ ਦੇ ਉੱਤੇ ਧਰਮ ਨਿਰਪੱਖ ਮੋਲਕ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ ਦੂਸਰੇ ਪਾਸੇ ਸਿੱਖਾਂ ਦੇ ਮਸਲੇ ਹੈਗੇ ਆ 32 32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਐ ਅਮਰਿਤਪਾਲ ਸਿੰਘ ਨੂੰ ਅਸਾਮ ਦੇ ਡਿਬਰੂਗੜ ਜੇਲ੍ਹ ਦੇ ਵਿੱਚ ਤੇ ਉਹਦੇ ਬੰਦਿਆਂ ਨੂੰ ਨੱਪਿਆ ਹੋਇਆ ਇੱਕ ਸਾਲ ਪੂਰਾ ਹੋ ਗਿਆ ਪਰ ਉਸ ਨੂੰ ਛੱਡਿਆ ਤਾਂ ਨਹੀਂ ਜਾ ਰਿਹਾ ਜੋ ਕਰਕੇ ਜਿਹੜਾ ਮਾਹੌਲ ਹਿੰਦੂਤਵਾ ਦਾ ਪੈਦਾ ਕੀਤਾ ਰਾਜ ਮੰਦਰ ਬਣਾਉਣ ਦੇ ਵਿੱਚ ਜਿਹੜੇ ਪਗਤ ਹੋ ਗਏ ਆ ਰਾਮ ਮੰਦਰ ਦੇ ਉਹ ਸਮਝਣਗੇ ਕਿ ਜੇ ਸਿੱਖਾਂ ਨੂੰ ਅਸੀਂ ਛੱਡ ਦਵਾਂਗੇ ਤੇ ਫੇਰ ਅਸਲੀ Hindu ਮੁੱਦਾ ਕਮਜ਼ੋਰ ਹੋ ਜਾਊਗਾ ਤੇ ਮੋਤੀ ਸਾਹਿਬ ਕਟੜ ਗਏ ਸੀਗੇ ਤੇ ਉੱਥੋਂ 8 ਹਿੰਦੁਸਤਾਨੀਆਂ ਨੂੰ ਫਾਂਸੀ ਦੇ ਖੰਜੇ ਦੇ ਵਿੱਚੋਂ ਛੜਾਅ ਤੇ ਲੈ ਕੇ ਆਏ ਜੇ ਮੋਤੀ ਸਾਹਿਬ ਨੂੰ ਇਹਦਾ ਫਿਕਰ ਹੈ ਏ ਹਿੰਦੂਤਵਾ ਨੂੰ ਦਿਖਾਉਣਗੇ ਦਿਖਾ ਰਹੇ ਹੈ ਕਿ ਸਾਡੇ ਵਿੱਚ ਕਿੰਨੀ ਤਾਕਤ ਹੈਗੀ ਹੈ ਤੇ ਅਸੀਂ ਕਤਰ ਦੇ ਮੁਸਲਮਾਨਾਂ ਦੇ ਮੁਲਕ ਤੋਂ ਵੀ 8 ਇੰਡੀਅਨਸ ਨੂੰ ਛੜਾ ਕੇ ਲਿਆਂਦਾ ਹੈਗਾ ਜਿਹਦਾ ਮਤਲਬ ਹੈ ਜਿਹੜਾ ਹਿੰਦੂਤਵਾ ਦਾ এজেন্ডਾ ਹੈ ਰਾਮੰਦਰ ਦਾ ਉਹ ਹੋਰ ਤਕੜਾ ਕੀਤਾ ਜਾ ਰਿਹਾ ਹੈ ਸੋ ਇਹ ਸਾਰੀ ਚੀਜ਼ ਹੈ ਕਿ ਸਿੱਖਾਂ ਨੂੰ ਤਾਂ ਨਹੀਂ ਛੱਡਿਆ ਜਾ ਰਿਹਾ ਦੀ ਫਿਰ ਜਿਹੜਾ ਰਾਮ ਮੰਦਰ ਦਾ ਇਸ਼ੂ ਹਕਮਜੋੜ ਨਾ ਹੋ ਜੂਵੇ। ਔਰ ਦੂਸਰੀ ਗੱਲ ਹੈ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਐ। ਜੇ ਫਾਂਸੀ ਦੇ ਫੰਦੇ ਤੋਂ ਮੋਤੀ ਸਾਹਿਬ ਕਟਰ ਤੋਂ ਛਡਾ 사ਦੇ ਐ ਤੇ 20 ਸਾਲ ਸਿਰਫ ਕੈਦ ਹੁੰਦੀ ਐ, ਉਮਰ ਕੈਦ। ਤੇ ਇਹ ਸਿੱਖਾਂ ਨੇ 32-32 ਸਾਲ ਜੇਲ੍ਹਾਂ ਦੇ ਵਿੱਚ ਬਿਜ਼ਾਰ ਦਿੱਤੇ ਐ ਤੇ ਇਹਨਾਂ ਦਾ ਅਜੇ ਤੱਕ ਸੂਪ ਪਤਾ ਨਹੀਂ ਲੱਗਿਆ। ਫਿਰ ਮੋਤੀ ਸਾਹਿਬ ਅਮਿਤ ਚਾੜੀ ਨੇ ਇੰਟਰਨੈਸ਼ਨਲ ਸਕਿਉਰਿਟੀ ਵਾਈਜ਼ਰ ਨੇ ਇੰਡੀਆ ਦੀ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਸਰ ਕੱਢ ਤੇ ਲੀਡਰ ਆਜ਼ਾਦੀ ਮੰਗਦੇ ਹੈ ਜਿੱਥੇ ਮਰਜੀ ਹੋਣ ਉਹਨਾਂ ਨੂੰ ਜਾਨੋਂ ਮਾਰ ਦੋ ਇਸ ਕਰਕੇ ਕੈਂਡੀਡੇਟ ਦੇ ਵਿੱਚ ਛਰਦੀਪ ਸਿੰਘ ਨਿੱਜਰ ਨੂੰ ਗੋਲੀ ਨਾਲ ਮਾਰਿਆ ਗਿਆ ਰਿਪੂ ਬਦਮਨ ਸਿੰਘ ਮਲਕ ਨੂੰ ਮਾਰਿਆ ਗਿਆ ਸੁਖਦੀਪ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ ਬ੍ਰਿਟਾਣੀਆਂ ਦੇ ਵਿੱਚ ਅਕਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ ਹਾਂਜੀ ਏਜੰਸੀਆਂ ਵੱਲੋਂ ਮਾਰੇ ਗਏ ਹਾਂ ਏਜੰਸੀਜ਼ ਏਜੰਸੀਜ਼ ਮੈਂ ਦੱਸਦਾ ਹਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਦਾ ਦਿੰਦਾ ਕਿ ਇਹ ਨਵਾਂ ਏਜੰਡਾ ਹੈਗਾ ਕਿ ਸਿੱਖਾਂ ਨੂੰ ਕਿਵੇਂ ਮੁਸਲਮਾਨਾਂ ਵਰਗਾ ਬਣ ਇਨਨ ਨੂੰ ਨਪਣਾ ਹੈਗਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਏਜੰਸੀ ਨੇ ਮਾਰ ਦਿੱਤਾ ਹੈਗਾ ਰੋਡੇ ਨੂੰ ਮਾਰ ਦਿੱਤਾ ਹੈਗਾ ਹਿੰਦੁਸਤਾਨ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰ ਦਿੱਤਾ ਪੰਜਾਬ ਦੇ ਵਿੱਚ ਮੁਸਬਾਲ ਨੂੰ ਮਾਰ ਦਿੱਤਾ ਹੈਗਾ ਸਾਡੀ ਸਿਕਿਉਰਿਟੀ ਕੋਈ ਨਹੀਂ ਹੈਗੀ ਔਰ ਮੇਰਾ ਫੈਨ ਦਾ ਮਤਲਬ ਹੈ ਅਸੀਂ ਸਿੱਖ ਡਰਦੇ ਨਹੀਂ ਮਰਨ ਤੋਂ ਮੋਤੀ ਸਾਹਿਬ ਨੂੰ ਯਕੀਨ ਦਵਾਉ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੂੰ ਯਕੀਨ ਹੋਣਾ ਚਾਹੀਦਾ ਤੇ ਅਮਰਤ ਸਹਾ ਨੂੰ ਕਿ ਅਸੀਂ ਡਰਦੇ ਨਹੀਂ ਹੈ ਮਰਨ ਤੋਂ ਪਰ ਅਸੀਂ ਆਪਣੇ ਹੱਕਾਂ ਦੇ ਲਈ ਮਰਨ ਨੂੰ ਠਿਆਰ ਹੈ ਜੇ ਤੁਸੀਂ ਮਾਰਨ ਸਾਨੂੰ ਮਾਰ ਸਾ ਦਿਓ ਪਰ ਸਾਡੇ ਹੱਕ ਅਧਿਕਾਰ ਤੇ ਵਿੱਚ ਤੁਹਾਨੂੰ ਦੇਣੇ ਪੈਣੇ ਹਨ ਮਾਨ ਸਰ ਕਿਸ ਤਰ੍ਹਾਂ ਦਿਖ ਦਿਓ ਆ ਪਾਰਟੀ ਦੇ ਲੀਡਰ ਜੇਲ ਜਾ ਰਹੇ ਨੇ ਇਸ ਰਾਪਾਲ ਸ਼ਿਦੇ ਉੱਤੇ ਤੁਸੀਂ ਦੇਖੋ ਤੇ ਐਨਡੀਆ ਦਾ ਜਿਹੜਾ ਗਠਨ ਕੀਤਾ ਗਿਆਗਾ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇਕੱਠੇ ਨਹੀਂ ਹੈਗੇ ਤੇ ਦਿੱਲੀ ਜਾ ਕੇ ਇਕੱਠੇ ਹੁੰਦੇ ਨਹੀਂ ਇੰਡੀਆ ਗੱਟ ਜੋੜ ਦੇ ਵਿੱਚ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਪੋਲਿਟਿਕਸ ਨੂੰ ਪੰਜਾਬ ਦੇ ਵਿੱਚ ਤਾਂ ਕੰਠ ਨਹੀਂ ਹੋ ਰੇ ਕਿਉਂ ਕਰਕੇ ਇਹ ਜੂਨ 23 ਨੂੰ 13 ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ ਪੰਜਾਬ ਦੇ ਵਿੱਚ ਇਹ ਤਾਂ ਹੋ ਰਿਹਾ ਹੈ ਕਿ ਹਿੰਦੂਤਵ ਨੂੰ ਦਿਖਾਉਣਾ ਹੈ ਕਿ ਅਸੀਂ ਸਿੱਖਾਂ ਦੇ ਮੁੱਦੇ ਤੇ ਢਿੱਲੇ ਨਹੀਂ ਪੈ ਰਹੇ ਪਹਿਲਾਂ ਸਾਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨਸ ਕਰਾ ਕੇ ਫੇਰ ਪੰਜਾਬ ਦੇ ਵਿੱਚ ਇਲੈਕਸ਼ਨਸ ਕਰਾਉਣਗੇ ਜੇ ਇਹਨਾਂ ਦਾ ਦਿਲ ਕਰੂਗਾ ਸਿੱਖਾਂ ਨੇ ਮੁੱਦੇ ਦੇ ਉੱਤੇ ਗੱਲ ਉਦੋਂ ਬਾਅਦ ਕਰਨਗੇ ਜੇ ਪਹਿਲਾਂ ਕਰਕੇ ਇਹ ਜਿਹੜਾ ਰਾਮ ਮੰਦਰ ਸਾਰੇ ਹੈ ਤੇ ਇਹ ਸਾਰਾ ਕੁਝ ਸਿੱਖਾਂ ਨੂੰ ਮਰਵਾਉਣ ਦੀ ਪਾਲਿਸੀ ਬਣਾਈ ਹੈ ਇਹ ਤਾਂ ਫਿਰ ਖੂਚ ਪੈ ਜੂਗੀ